ਡਾਕਟਰ ਸਾਹਿਬ, ਪ੍ਰਚਾਰ ਦਾ ਕਿਵੇਂ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ? ਕਿਆ ਜਿਹੜੇ ਬਾਕੀ ਐਮ ਐਲ ਏ ਹੈਗੇ ਹੈ ਆਪਣੇ ਨੌ ਅੱਠ ਵਿਧਾਨ ਸਭਾ ਦੇ, ਉਹ ਨਾਲ ਪੂਰਾ ਸਹਿਯੋਗ ਕਰ ਰਹੇ ਹੈ?
ਜੀ ਜਾਨ ਨਾਲ ਜੀ, ਮੇਰੇ ਨਾਲੋਂ ਵੱਧ ਮਿਹਨਤ ਕਰ ਰਹੇ ਆ ਬਿਲਕੁਲ ਸਾਰੇ ਜਣੇ ਇਸ ਤਰ੍ਹਾਂ ਉਹ।
ਡਾਕਟਰ ਸਾਹਿਬ, ਉਰੇ ਤੋਂ ਅ, ਪਰਨੀਤ ਕੌਰ ਜਿਹੜੇ ਹੈਗੇ ਐਮਪੀ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਨਾਂ ਦੇ ਨਾ ਇੱਕ ਤਾਂ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਜ਼ੀਰੋ ਹੈ। ਚਾਰ ਪਹਿਲਾਂ ਰਾਜਾ ਰਾਣੀ ਵਾਲਾ ਚੱਲਦਾ ਸੀਗਾ ਜੀ, ਉਹ ਉਹ ਮਤਲਬ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਫੇਥ ਇਹੀ ਸੀਗਾ। ਉਹਨਾਂ ਨੇ ਪਾਰਟੀ ਵੀ ਬਦਲ ਲਈ ਆਪਣੀ, ਜਿਹੜੀ ਪਾਰਟੀ ਨੂੰ ਬੁਰਾ ਭਲਾ ਕਹਿੰਦੇ ਸੀ ਉਹਦੇ ਚਲੇ ਗਏ। ਗਾਂਧੀ ਜੀ ਦਾ ਵੀ ਸੇਮ ਹੈ।
ਆਪਣਾ ਮੁਕਾਬਲਾ ਕਿਹਦੇ ਨਾਲ ਦੇਖਦੇ?
ਦੇਖੋ ਜੀ, ਸਾਡਾ ਮੁਕਾਬਲਾ ਆਪਣੇ ਆਪ ਨਾਲ ਹੈ।
ਲੋਕ ਸਭਾ ਚੁਣਾਵਾਂ ਦਾ ਜਿਹੜਾ ਅਖਾੜਾ ਹੈਗਾ ਅਖੀਰਲੀ ਆਪਣੇ ਪੜਾਅ ਤੇ ਪਹੁੰਚ ਗਿਆ ਹੈ ਤੇ ਅਸੀਂ ਅਲੱਗ-ਅਲੱਗ ਕੈਂਡੀਡੇਟਾਂ ਨਾਲ ਜਾ ਕੇ ਗੱਲਬਾਤ ਕਰ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ ਲੋਕ ਸਭਾ ਪਟਿਆਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਦੇ ਕੋਲ। ਉਹਨਾਂ ਨਾਲ ਜਾਣਦੇ ਹਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰਚਾਰ ਚੱਲ ਰਿਹਾ ਹੈ ਤੇ ਕਿਸ ਤਰ੍ਹਾਂ ਉਹਨਾਂ ਦੀ ਸ਼ੁਰੂਆਤ ਹੋਈ ਸੀਗੀ ਤੇ ਕਿਸ ਤਰ੍ਹਾਂ ਦਾ ਉਹਨਾਂ ਨੂੰ ਹੁੰਗਾਰਾ ਲੋਕਾਂ ਤੋਂ ਮਿਲ ਰਿਹਾ ਹੈ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਪਹਿਲਾਂ ਸ਼ੁਰੂਆਤ ਕਰੂੰਗਾ ਮੈਂ, ਆਮ ਆਦਮੀ ਪਾਰਟੀ ਦੀ ਟਿਕਟ ਤੋਂ ਤੁਸੀਂ ਚੁਣਾਵ ਲੜ ਰਹੇ ਹੋ, ਆਮ ਆਦਮੀ 'ਚ ਤੁਹਾਡੀ ਐਂਟਰੀ ਕਿਸ ਤਰ੍ਹਾਂ ਹੋਈ ਮੈਨੂੰ ਉਹ?
ਦੇਖੋ, ਆਮ ਆਦਮੀ ਪਾਰਟੀ ਜਦੋਂ ਬਣੀ ਹੈ, ਅੰਨਾ ਹਜ਼ਾਰੇ ਮੂਵਮੈਂਟ ਤੋਂ ਮੇਰੀ ਐਂਟਰੀ ਹੋਈ ਤੇ ਜਦੋਂ ਅਰਵਿੰਦ ਜੀ ਨੇ ਇੱਕ ਪਾਰਟੀ ਬਣਾਈ, ਮੈਨੂੰ ਲੱਗਿਆ ਕਿ ਇੱਕ ਲੀਡਰ ਜਿਹਦੀ ਦੇਸ਼ ਨੂੰ ਲੋੜ ਹੈ, ਜਿਹੜਾ ਸਿੱਖਿਆ ਦੀ ਗੱਲ ਕਰਦਾ, ਸਿਹਤ ਦੀ ਗੱਲ ਕਰਦਾ, ਰੁਜ਼ਗਾਰ ਦੀ ਗੱਲ ਕਰਦਾ, ਆਮ ਲੋਕਾਂ ਨੂੰ ਸਿਵਿਕ ਕਮਿਊਨਿਟੀਜ਼ ਜਾਂ ਉਹਨਾਂ ਦੇ ਰਾਈਟਸ ਦੀ ਗੱਲ ਕਰਦਾ, ਇੱਕ ਲੀਡਰ ਹੈ। So I can join this party. ਮੈਂ ਇਸ ਤੋਂ ਪਹਿਲਾਂ ਕਦੇ ਕੋਈ ਪਾਰਟੀ ਜੁਆਇਨ ਨਹੀਂ ਕੀਤੀ ਸੀ। ਸੋ ਆਈ ਜੰਪਡ ਇਨ ਤੇ ਅਸੀਂ ਪਹਿਲਾਂ ਚੌਦਾਂ ਦੀ ਇਲੈਕਸ਼ਨ ਲੜੇ, ਜਿੱਤੇ। ਉਸ ਤੋਂ ਬਾਅਦ ਬੜੀ ਲੰਬੀ ਹਿਸਟਰੀ ਆ, ਬੜੇ ਕ੍ਰਾਈਸਿਸ ਆਏ ਪਾਰਟੀ ਤੇ, ਪਰ ਜਦੋਂ ਵੀ ਪਾਰਟੀ ਤੇ ਕ੍ਰਾਈਸਿਸ ਆਇਆ, ਪਾਰਟੀ ਪਹਿਲਾਂ ਨਾਲੋਂ ਸਟਰੋਂਗ ਹੋ ਕੇ, ਮਤਲਬ ਮਜ਼ਬੂਤ ਹੋ ਕੇ ਉੱਭਰੀ ਹਮੇਸ਼ਾ। ਔਰ ਉਹ ਇਸ ਵੇਲੇ ਵੀ ਕ੍ਰਾਈਸਿਸ ਚੱਲ ਰਿਹਾ, ਅਸੀਂ ਇਹਦੇ ਚੋਂ ਬਹੁਤ ਮਜ਼ਬੂਤ ਹੋ ਕੇ ਨਿਕਲਾਂਗੇ।
ਡਾਕਟਰ ਸਾਹਿਬ, ਸ਼ੁਰੂਆਤ ਆਪ ਤੋਂ ਹੀ ਹੋਈ ਤੇ ਆਪ 'ਚ ਹੀ ਚੱਲ ਰਹੀ ਹੈ, ਜਿਵੇਂ ਅਸੀਂ ਬਾਕੀ ਲੀਡਰਾਂ ਦਾ ਦੇਖਦੇ ਹਾਂ, ਕੋਈ ਕਿਸੇ ਉਸ ਚੋਂ ਆਇਆ ਪਾਰਟੀ ਚੋਂ, ਕੋਈ ਕਿਸੇ ਆ ਗਿਆ।
ਮੈਂ ਕਹਿੰਦਾ ਜੀ ਬਿਲਕੁਲ, ਸਾਡੇ ਜਿਹੜੀ ਅਸੀਂ ਇੱਕ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਜੁੜੇ ਹੋਏ ਹਾਂ। ਵੀ ਆਰ ਕਮਿਟਡ। ਅਸੀਂ ਸਮਾਜ ਦੇ ਵਿੱਚ ਅਸੀਂ ਰਾਜਨੀਤੀ ਕਰਨ ਨਹੀਂ ਆਏ, ਬਦਲਣ ਆਏ ਹਾਂ ਔਰ ਬਦਲ ਰਹੇ ਹਾਂ। ਤੁਸੀਂ ਜਿਹੜਾ ਮੈਨੂੰ ਰੋਲ ਮਿਲਿਆ ਹੁਣ ਤੱਕ, ਚਾਹੇ ਐਮ ਐਲ ਏ ਦਾ, ਚਾਹੇ ਪਾਰਟੀ ਦਾ, ਪਾਰਟੀ ਦੇ ਪ੍ਰਧਾਨ ਦਾ, ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ, ਜਾਂ ਹੁਣ ਜਿਹੜਾ ਹੈਗਾ ਮੈਨੂੰ ਐਜ਼ ਐਮ ਐਲ ਏ ਔਰ ਫਿਰ ਐਜ਼ ਮੰਤਰੀ, ਤੇ ਮੈਂ ਆਪਣਾ I will always give my best. ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗਾ। ਜਿਵੇਂ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਆ, ਰਜਿੰਦਰਾ ਹਸਪਤਾਲ ਪਟਿਆਲੇ ਦਾ, ਇੱਥੇ ਦਾ ਮੁੱਖ ਮੰਤਰੀ ਸੀ, ਸਿਹਤ ਮੰਤਰੀ ਵੀ ਇੱਥੇ ਦਾ ਸੀ, ਠੀਕ ਨਹੀਂ ਕਰ ਸਕੇ, ਲੇਕਿਨ ਅਸੀਂ ਭਗਵੰਤ ਮਾਨ ਜੀ ਨੇ ਮੈਨੂੰ ਸਪੋਰਟ ਕੀਤਾ, ਅਸੀਂ ਉਹਨੂੰ ਨੱਬੇ ਪਰਸੈਂਟ ਠੀਕ ਕਰਤਾ ਜੀ। ਸੁਪਰ ਸਪੈਸ਼ਲਿਟੀ ਵਿੰਗ ਚੱਲ ਗਿਆ, ਸੌ ਸੌ ਤੋਂ ਵੱਧ ਬੈੱਡ ਵਾਲਾ ਆਈ ਸੀ ਯੂ ਬਣ ਗਿਆ। ਮਾਤਾ ਕੌਸ਼ੱਲਿਆ ਇਸ ਵੇਲੇ ਮੈਂ ਕਹਿੰਦਾ ਪੰਜਾਬ ਦਾ ਨਹੀਂ ਦੇਸ਼ ਦਾ ਬੈਸਟ ਡਿਸਟ੍ਰਿਕਟ ਹਸਪੀਟਲ ਆ, ਜਾ ਕੇ ਦੇਖ ਲਓ ਤੁਸੀਂ ਆਪਣੇ ਆਪ। ਆਹ ਗੁਰਦੁਆਰੇ ਦੇ ਨਾਲ ਇੱਕ ਮੁਹੱਲਾ ਕਲੀਨਿਕ ਆ, ਉੱਥੇ ਤੁਸੀਂ ਵਿਜ਼ਿਟ ਕਰਕੇ ਜਾਈਓ, ਉਹ ਲੋਕਾਂ ਨੂੰ ਦਿਖਾਓ ਕਿੰਨਾ ਵਧੀਆ। ਤੀਹ ਤੀਹ ਮੁਹੱਲਾ ਕਲੀਨਿਕ ਬਣਾ ਕੇ ਤੀਹ ਹੋਰ ਬਣਾਵਾਂਗੇ, ਹਰ ਵਾਰਡ 'ਚ ਮੁਹੱਲਾ ਕਲੀਨਿਕ ਹੋਏਗਾ। ਲੋਕ ਆਸ਼ਾਸ਼ ਕਰ ਰਹੇ ਆ, ਮਾਨ ਸਰਕਾਰ ਦਾ ਕੰਮ ਬੋਲਦਾ। ਪਿੰਡਾਂ ਵਿੱਚ ਲੋਕ ਕਹਿੰਦੇ ਚਾਲੀ ਸਾਲ ਬਾਅਦ ਸਾਨੂੰ ਬਿਜਲੀ ਮਿਲੀ ਹੈ, ਅਸੀਂ ਦਿਨ ਨੂੰ ਪਾਣੀ ਲਾਇਆ, ਅਸੀਂ ਸੱਪ ਲੜਨ ਤੋਂ ਬਚੇ ਹਾਂ।
ਨਹਿਰਾਂ ਦਾ ਪਾਣੀ ਪਿੰਡਾਂ 'ਚ ਪਹੁੰਚ ਰਿਹਾ, ਘਰਾਂ ਦੇ ਬਿੱਲ ਨਹੀਂ ਆ ਰਹੇ ਲੋਕਾਂ ਦੇ। ਲੋਕ ਬਹੁਤ ਖੁਸ਼ ਆ, ਬਹੁਤ ਖੁਸ਼ ਆ। ਅੱਸੀ ਪਰਸੈਂਟ ਲੋਕ, ਸਾਰੇ ਨਹੀਂ ਕਦੇ ਖੁਸ਼ ਹੁੰਦੇ, ਬਟ ਅੱਸੀ ਨੱਬੇ ਪਰਸੈਂਟ ਲੋਕ ਬਹੁਤ ਖੁਸ਼ ਆ ਮਾਨ ਸਰਕਾਰ।
ਡਾਕਟਰ ਸਾਹਿਬ, ਮੰਤਰੀ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ 'ਚ ਕਿਹੜੀ ਕਿਹੜੀ ਮੂਵਮੈਂਟ 'ਚ ਰਹੇ, ਕਿੱਥੇ ਕਿੱਥੇ ਕੰਮ ਕੀਤੇ?
ਦੇਖੋ, ਅੰਨਾ ਹਜ਼ਾਰੇ ਮੂਵਮੈਂਟ ਤੋਂ ਸ਼ੁਰੂ ਕਰਕੇ ਪਾਰਟੀ ਦੇ ਵਿੱਚ ਜਦੋਂ ਪਹਿਲੀ ਇਲੈਕਸ਼ਨ ਹੋਈ ਆ, ਉਦੋਂ ਪਾਰਟੀ ਨਹੀਂ ਸੀ, ਅਸੀਂ ਉਹ ਇਲੈਕਸ਼ਨ ਲੜੀ ਚੌਦਾਂ ਵਾਲੀ। ਤੇਰਾਂ ਦੇ ਵਿੱਚ ਮੈਂ ਸਾਰੀ ਕਮਾਂਡ ਲਈ, ਮੈਂ ਸਾਰਾ ਉਹਨੂੰ ਸਾਰਾ ਮੈਨੇਜ ਕਰਕੇ ਅਸੀਂ ਉਹ ਇਲੈਕਸ਼ਨ ਜਿੱਤੀ। ਉਸ ਤੋਂ ਬਾਅਦ ਜਿਹੜੀ ਪਾਰਟੀ ਦੀ ਫਾਰਮੇਸ਼ਨ ਹੋਈ ਤਾਂ ਮੈਨੂੰ ਪਟਿਆਲੇ ਦਾ ਪਹਿਲਾ ਜ਼ੋਨ ਪ੍ਰਧਾਨ ਮੈਂ ਬਣਿਆ। ਉਸ ਤੋਂ ਬਾਅਦ ਜਦੋਂ ਪਾਰਟੀ ਦੇ ਵਿੱਚ ਸਤਾਰਾਂ ਦੀ ਇਲੈਕਸ਼ਨ ਅਸੀਂ ਲੜੀ, ਉਹਦੇ 'ਚ ਮੈਂ ਪਟਿਆਲੇ ਤੋਂ ਇਲੈਕਸ਼ਨ ਲੜੀ। ਉਸ ਵੇਲੇ ਮੈਂ ਪਟਿਆਲੇ ਤੋਂ ਮੈਂ ਆਪਣੀ ਇਲੈਕਸ਼ਨ ਹਾਰਿਆ, ਪਾਰਟੀ ਵੀਹ ਸੀਟਾਂ ਜਿੱਤੀ, ਦਸ ਬੰਦਿਆਂ ਨੇ ਸਾਨੂੰ ਖਰਾਬ ਕੀਤਾ, ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਅਠਾਰਾਂ 'ਚ ਫਿਰ ਮੈਨੂੰ ਪਾਰਟੀ ਦਾ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਲਾਇਆ ਗਿਆ ਔਰ ਮੈਂ ਸਾਰੇ ਪੰਜਾਬ ਦੇ ਵਿੱਚ ਜਾ ਕੇ ਪੰਜਾਬ ਦੀ ਪਾਰਟੀ ਨੂੰ ਦੁਬਾਰਾ ਪੈਰਾਂ ਸਿਰ ਮਤਲਬ ਖੜ੍ਹਾ ਕੀਤਾ, ਪੈਰਾਂ ਸਿਰ ਖੜ੍ਹਾ ਕੀਤਾ ਔਰ ਰੀਆਰਗੇਨਾਈਜ਼ ਕੀਤਾ। ਔਰ ਜਿਹੜੇ ਹੁਣ ਬਾਨਵੇਂ ਐਮ ਐਲ ਏ, ਉਹਨਾਂ ਚੋਂ ਸੱਠ ਬੰਦੇ ਉਹ ਆ ਜਿਹਨਾਂ ਨੂੰ ਮੈਂ ਅਲੱਗ-ਅਲੱਗ ਅਹੁਦੇ ਦੇ ਕੇ ਆਇਆ ਸੀ ਅਤੇ ਉਹ ਮੇਰਾ ਸਤਿਕਾਰ ਵੀ ਕਰਦੇ ਆ ਔਰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਵੀ ਮੇਰਾ ਇਸ ਗੱਲ ਸਤਿਕਾਰ ਕਰਦੇ ਆ। ਅਤੇ ਉਹਨਾਂ ਨੂੰ ਮੈਨੂੰ ਫਿਰ ਜਿਹੜੀ ਮੇਰੀ ਆਪਣੀ ਕਰਮ ਭੂਮੀ ਸੀ ਪਟਿਆਲਾ ਦਿਹਾਤੀ, ਉੱਥੋਂ ਮੈਨੂੰ ਟਿਕਟ ਦਿੱਤੀ। ਫਿਰ ਮੈਂ ਐਮ ਐਲ ਏ ਚੁਣਿਆ ਗਿਆ ਉੱਥੋਂ, ਸਭ ਤੋਂ ਜ਼ਿਆਦਾ ਮਾਰਜਨ ਨਾਲ ਪਟਿਆਲੇ 'ਚ, ਪੰਜਾਬ 'ਚ ਮੇਰਾ ਪੰਜਵਾਂ ਨੰਬਰ ਸੀਗਾ, ਫਿਫਥ ਹਾਈਐਸਟ। ਹੁਣ ਮੈਨੂੰ ਜਿਹੜੀ ਹੈਗੀ ਆ ਮੇਰੀ ਜਿਹੜੀ ਕਰਮ ਭੂਮੀ ਆ ਪਟਿਆਲਾ ਪਾਰਲੀਮੈਂਟਰੀ ਕੌਂਸਟੀਚੁਐਂਸੀ, ਮੈਨੂੰ ਉਹਦੀ ਜ਼ਿੰਮੇਵਾਰੀ ਦਿੱਤੀ ਗਈ ਆ। ਔਰ ਮੈਂ ਫਿਰ ਇੱਕ ਵਾਰੀ ਮੇਰੀ ਪੂਰੀ ਕੋਸ਼ਿਸ਼ ਹੈ ਕਿ ਮੈਂ ਪੰਜਾਬ 'ਚ ਔਰ ਪ੍ਰੈਫਰੇਬਲੀ ਦੇਸ਼ ਦੇ ਵਿੱਚ ਟੌਪ ਦੀਆਂ ਦਸ ਔਰ ਪੰਜਾਬ 'ਚ ਪਹਿਲੇ ਨੰਬਰ 'ਤੇ ਆ ਕੇ ਜਿਹੜੀਆਂ ਦੇਸ਼ ਦੇ ਵਿੱਚੋਂ ਟੌਪ ਦਸ ਕੌਂਸਟੀਚੁਐਂਸੀਜ਼ ਹੋਣਗੀਆਂ, ਜਿਹੜੀਆਂ ਮੈਕਸੀਮਮ ਮਾਰਜਨ ਆ, ਉਹਨਾਂ ਦੇ ਵਿੱਚੋਂ ਮੇਰਾ ਵੀ ਇੱਕ ਨੰਬਰ ਹੋਵੇ, ਮੇਰੀ ਪੂਰੀ ਕੋਸ਼ਿਸ਼ ਹੈ। ਔਰ ਸਾਡੇ ਵਲੰਟੀਅਰਸ ਦੀ, ਸਾਡੇ ਅਹੁਦੇਦਾਰਾਂ ਦੀ ਔਰ ਸਾਡੇ ਐਮ ਐਲ ਏ ਸਾਹਿਬਾਨ ਦੀ ਵੀ ਇਹੀ ਕੋਸ਼ਿਸ਼ ਹੈ। ਉਹ ਤਾਂ ਇਹ ਕਹਿੰਦੇ ਵੀ ਅਸੀਂ ਪਹਿਲੇ ਨੰਬਰ 'ਤੇ ਆਉਣਾ ਪੂਰੇ ਦੇਸ਼ ਦੇ ਵਿੱਚ।
ਡਾਕਟਰ ਸਾਹਿਬ, ਹੁਣ ਗੱਲ ਕਰਾਂਗੇ ਪਰਿਵਾਰ ਦੀ। ਪਰਿਵਾਰ 'ਚ ਕੌਣ ਕੌਣ ਹੈ?
ਦੇਖੋ, ਮੇਰੇ ਪਰਿਵਾਰ ਦੇ ਵਿੱਚ ਮੈਂ ਇੱਕ ਕਿਸਾਨ ਦਾ ਬੇਟਾ ਜੀ। ਪਿੰਡ 'ਚ, ਪਿੰਡ ਦੇ ਸਕੂਲ 'ਚ ਬਰੋਟੇ ਥੱਲੇ ਬੈਠ ਕੇ ਬੋਰੀ 'ਤੇ ਪੜ੍ਹ ਕੇ ਆਇਆ ਸੀਗਾ। ਮੇਰੇ ਮਾਤਾ ਜੀ ਆ ਜੀ ਜਿਹੜੇ ਬਾਨਵੇਂ ਸਾਲ ਦੇ ਆ। ਮੇਰਾ ਭਰਾ ਆ ਐਨ ਆਰ ਆਈ, ਉਹ ਡੇਰਾ ਬੱਸੀ 'ਚ ਮੇਰੇ ਲਈ ਪ੍ਰਚਾਰ ਕਰਦਾ ਪਿਆ। ਮੇਰੀ ਧਰਮ ਪਤਨੀ ਆ, ਮੇਰਾ ਬੇਟਾ ਆ ਅਤੇ ਅਸੀਂ ਸਾਰੇ ਜਣੇ ਲੱਗੇ ਹੋਏ ਹਾਂ ਜੀ। ਸਾਰੇ ਜਣੇ ਆਪਣੇ ਆਪਣੇ ਜਿਹੜੇ ਹੈਗੇ ਆ ਉਹ ਆਪਣਾ ਆਪਣਾ ਕੰਮ ਕਰ ਰਹੇ ਆ।
ਕਰ ਰਹੇ ਜੀ।
ਬੇਟੀ ਮੇਰੀ ਬਾਹਰ ਹੈ ਜੀ।
ਡਾਕਟਰ ਸਾਹਿਬ, ਪ੍ਰਚਾਰ ਦਾ ਕਿਵੇਂ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ? ਕਿਆ ਜਿਹੜੇ ਬਾਕੀ ਐਮ ਐਲ ਏ ਹੈਗੇ ਹੈ ਆਪਣੇ ਨੌ ਅੱਠ ਵਿਧਾਨ ਸਭਾ ਦੇ, ਉਹ ਨਾਲ ਪੂਰਾ ਸਹਿਯੋਗ ਕਰ ਰਹੇ ਹੈ?
ਜੀ ਜਾਨ ਨਾਲ ਜੀ, ਮੇਰੇ ਨਾਲੋਂ ਵੱਧ ਮਿਹਨਤ ਕਰ ਰਹੇ ਆ ਬਿਲਕੁਲ ਸਾਰੇ ਜਣੇ। ਇਸ ਤਰ੍ਹਾਂ ਉਹ ਇਸ ਤਰ੍ਹਾਂ ਲੜ ਰਹੇ ਆ ਵੀ ਇਹ ਮੇਰੀ ਇਲੈਕਸ਼ਨ ਆ, ਮੈਂ ਜਿੰਨੇ ਮਾਰਜਨ ਨਾਲ ਐਮ ਐਲ ਏ ਦੀ ਇਲੈਕਸ਼ਨ ਜਿੱਤਿਆ ਸੀ ਉਸ ਤੋਂ ਵੱਧ ਮਾਰਜਨ ਨਾਲ ਡਾਕਟਰ ਸਾਹਿਬ ਨੂੰ ਜਿਤਾ ਕੇ ਭੇਜਣਾ। ਇਹ ਇਹ ਮੇਰੇ ਭਰਾਵਾਂ ਦੀ ਕੋਸ਼ਿਸ਼ ਹੈ। ਇੱਕ ਮੇਰੀ ਭੈਣ ਆ, ਬਾਕੀ ਸਾਰੇ ਭਰਾ ਆ ਮੇਰੇ, ਮੰਤਰੀ ਆ ਚੇਤਨ ਜੋੜਾ ਮਾਜਰਾ ਜੀ, ਡੇਰਾ ਬੱਸੀ ਵਾਲੇ ਸਾਰੇ, ਉਹਨਾਂ ਦੀ ਕੋਸ਼ਿਸ਼ ਹੈ ਵੀ ਜਿੰਨੀਆਂ ਵੋਟਾਂ ਸਾਨੂੰ ਪਈਆਂ ਸੀ ਉਸ ਤੋਂ ਵੱਧ ਪਾਉਣੀਆਂ, ਚਾਹੇ ਮਤਲਬ ਪੰਜ ਸੌ ਵੋਟ ਵੱਧ ਪਵੇ ਜਾਂ ਹਜ਼ਾਰ ਪਵੇ ਜਾਂ ਦਸ ਹਜ਼ਾਰ ਪਵੇ।
ਡਾਕਟਰ ਸਾਹਿਬ, ਉਰੇ ਤੋਂ ਪਰਨੀਤ ਕੌਰ ਜਿਹੜੇ ਹੈਗੇ ਐਮ ਪੀ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਨਾਂ ਦੇ ਨਾ ਇੱਕ ਤਾਂ ਉਹਨਾਂ ਨੇ ਉਹਨਾਂ ਦੀ ਪਰਫੋਰਮੈਂਸ ਜ਼ੀਰੋ ਹੈ। ਚਾਰ ਸਾਲ ਐਮ ਪੀ, ਉਹ ਮਤਲਬ ਹਰ ਸਾਲ ਇੱਕ ਆਦਰਸ਼ ਜਿਹੜਾ ਹੈਗਾ ਨਾ ਜੀ, ਸੰਸਦ ਆਦਰਸ਼ ਗ੍ਰਾਮ ਯੋਜਨਾ, ਇੱਕ ਨਮੂਨੇ ਦਾ ਪਿੰਡ ਬਣਾਉਣਾ ਹੁੰਦਾ ਜਿਹੜਾ ਕਿ ਬਿਲਕੁਲ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਗਾਂਧੀ ਦੇ, ਜੋ ਗਾਂਧੀ ਜੀ ਨੇ ਕਿਹਾ ਸੀਗਾ ਸਵਰਾਜ ਪਿੰਡ ਹੋਵੇ ਵੀ ਉੱਥੇ ਸਾਰਾ ਕੁਝ ਹੁੰਦਾ ਉਸ ਪਿੰਡ ਦੇ ਵਿੱਚ, ਸਫਾਈ ਹੋਵੇ, ਹਸਪਤਾਲ ਹੋਵੇ, ਸਕੂਲ ਚੰਗਾ ਹੋਵੇ ਔਰ ਲੋਕਾਂ ਦੇ ਵਿੱਚ ਜਿਹੜਾ ਹੈਗਾ ਸੋਲਿਡ ਤੇ ਲਿਕੁਇਡ ਵੇਸਟ ਮੈਨੇਜਮੈਂਟ ਹੋਵੇ, ਬਹੁਤ ਵਧੀਆ, ਮੱਖੀਆਂ ਮੱਛਰ ਨਾ ਹੋਣ। ਇਹੋ ਜਿਹਾ ਉਹਨਾਂ ਨੇ ਨਮੂਨੇ ਦਾ ਪਿੰਡ ਬਣਾਉਣਾ ਸੀ। ਨਾ ਗਾਂਧੀ ਜੀ, ਨਾ ਧਰਮਵੀਰ ਗਾਂਧੀ ਨੇ ਬਣਾਇਆ, ਨਾ ਪ੍ਰਨੀਤ ਕੌਰ ਨੇ ਬਣਾਇਆ, ਨਾ ਕੋਈ ਪ੍ਰੋਜੈਕਟ ਲੈ ਕੇ ਆਏ ਸੈਂਟਰ ਦੇ ਵਿੱਚੋਂ। ਮੈਂ ਐਗਰੋ ਵੇਸਟ ਇੰਡਸਟਰੀਜ਼ ਲੈ ਕੇ ਆਉਂਗਾ, ਪੰਜਾਬ ਦੇ ਰੁਕੇ ਹੋਏ ਪੈਸੇ ਉਹ ਲੈ ਕੇ ਆਉਂਗਾ, ਮੈਂ ਘੱਗਰ ਦੀ ਸਮੱਸਿਆ ਦਾ ਪਰਮਾਨੈਂਟ ਹੱਲ ਕਰਾਂਗਾ। ਮੇਰਾ ਤਾਂ ਏਜੰਡਾ ਕਲੀਅਰ ਹੈ ਜੀ। ਮਤਲਬ ਮੈਂ ਪਟਿਆਲੇ ਨੂੰ ਮੋਸਟ ਲਿਵੇਬਲ ਸਿਟੀ, ਅੱਜ ਅੱਜ ਕੱਲ੍ਹ ਇੰਦੌਰ ਹੈ, ਮੈਂ ਪ- ਪਟਿਆਲੇ ਨੂੰ, ਪਟਿਆਲੇ 'ਚ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ, ਲੋਕ ਬਹੁਤ ਅੱਛੇ ਆ ਇੱਥੇ ਦੇ, ਸਰਕਾਰ ਸਟੇਟ ਵੀ ਸਾਡੀ ਆ, ਉੱਪਰ ਵੀ ਸਾਡੀ ਬਣਨ ਜਾ ਰਹੀ ਹੈ। ਇਹਨੂੰ most livable city of India ਬਣਾਉਣਾ, that is my target.
Preneet Kaur ਜਿਵੇਂ ਰਾਈਟ ਆਪਣਾ ਜਤਾਉਂਦੇ ਨੇ ਕਿ ਪਟਿਆਲਾ ਲੋਕ ਸਭਾ ਜਿਹੜੀ ਸੀਟ ਹੈ ਉਹਨਾਂ ਦੀ ਪੱਕੀ ਸੀਟ ਹੈ, ਕਿ ਮੈਂ ਲੋਕਾਂ 'ਚ ਬਹੁਤ ਵਿਚਰਦੀ ਹਾਂ, ਉਸ ਚੀਜ਼ ਨੂੰ ਤੁਸੀਂ ਕਿਵੇਂ ਕਾਊਂਟਰ ਕਰ ਰਹੇ ਹੋ?
ਉਹ ਪਹਿਲਾਂ ਰਾਜਾ ਰਾਣੀ ਵਾਲਾ ਚੱਲਦਾ ਸੀਗਾ ਜੀ, ਉਹ ਉਹ ਮਤਲਬ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਫੇਥ ਇਹੀ ਸੀਗਾ। ਉਹਨਾਂ ਨੇ ਪਾਰਟੀ ਵੀ ਬਦਲ ਲਈ ਆਪਣੀ, ਜਿਹੜੀ ਪਾਰਟੀ ਨੂੰ ਬੁਰਾ ਭਲਾ ਕਹਿੰਦੇ ਸੀ ਉਹਦੇ ਚਲੇ ਗਏ।
ਹਾਂਜੀ,
ਗਾਂਧੀ ਜੀ ਦਾ ਵੀ ਸੇਮ ਹੈ, ਜਿਹੜੀ ਪਾਰਟੀ ਨੂੰ ਬਹੁਤ ਬੁਰਾ ਕਹਿੰਦੇ ਸੀ ਉਹਦੇ ਚਲੇ ਗਏ। ਤੇ ਉਹ ਉਹ ਜਿਹੜਾ ਮੈਨੂੰ ਲੱਗਦਾ ਕਿ ਲੋਕ ਉਹਨਾਂ ਦੀ ਗੇਮ ਸਮਝ ਚੁੱਕੇ ਆ। ਲੋਕਾਂ ਨੇ ਮੈਨੂੰ ਕਿਹਾ ਜੀ ਵੀ ਅਸੀਂ ਹੜ੍ਹ ਆਉਣ ਤੋਂ ਬਾਅਦ ਨੱਥ ਚੂੜਾ ਨਹੀਂ ਦੇਣਾ, ਸਾਨੂੰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਕਿ ਉਹ ਮੇਰੇ 'ਚ ਦੇਖਦੇ ਆ ਕਿ ਜਿਹੜਾ ਇਹਦੇ ਵਾਸਤੇ ਪਾਣੀ ਦਾ ਜਿਹੜਾ ਹੈਗਾ ਉੱਪਰ ਵੱਡੇ ਵੱਡੇ ਸੁਖਨਾ ਲੇਕ ਵਰਗੇ ਲੇਕ ਬਣਾ ਕੇ ਇਹਦਾ ਇੱਕ ਸਾਇੰਟੀਫਿਕ ਮੈਨੇਜਮੈਂਟ ਕਰੇ। ਸਾਨੂੰ ਡੁੱਬਣ ਤੋਂ ਬਾਅਦ ਰਾਜਾ ਨਹੀਂ ਚਾਹੀਦਾ, ਸਾਨੂੰ ਉਹ ਚਾਹੀਦਾ ਰੂਲਿੰਗ ਪਾਰਟੀ ਦੇ ਵਿੱਚ ਉਹ ਰਾਜਾ ਚਾਹੀਦਾ ਜਿਹੜਾ ਸਾਨੂੰ ਡੁੱਬਣ ਤੋਂ ਬਚਾ ਸਕੇ।
ਬਚਾ ਸਕੇ। ਡਾਕਟਰ ਸਾਹਿਬ, ਹੁਣ ਗੱਲ ਕਰਾਂਗੇ ਡਾਕਟਰ ਗਾਂਧੀ ਦੀ। ਉਹ ਆਮ ਆਦਮੀ ਪਾਰਟੀ ਤੋਂ ਐਮਪੀ ਬਣੇ ਸੀਗੇ ਤੇ ਅੱਜ ਉਹ ਛਾਲ ਮਾਰ ਕੇ ਉਧਰ ਦੂਜੇ ਪਾਸੇ ਚਲੇ ਗਏ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੇ ਕਈ ਛਾਲਾਂ ਮਾਰੀਆਂ ਜੀ, ਜਿਹੜੀ ਪਾਰਟੀ ਨੇ ਚੁਣਿਆ ਉਹਦੇ ਨਾਲ ਨਹੀਂ ਰਹੇ। ਇੱਕ ਅਖਲਾਕੀ ਤੌਰ ਤੇ ਤੁਸੀਂ ਪਾਰਟੀ ਨਾਲ ਨਹੀਂ ਸਹਿਮਤ ਹੋ ਤਾਂ ਰਿਜ਼ਾਈਨ ਕਰ ਦਿਓ, ਦੁਬਾਰਾ ਇਲੈਕਸ਼ਨ ਲੜੋ, ਫਿਰ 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 ਤੁਹਾਨੂੰ ਫਿਰ ਤਾਂ ਇਹ ਤਾਂ ਹੋਈ ਅਖਲਾਕ ਦੀ ਗੱਲ। ਉਹਨਾਂ ਨੇ ਉਹ ਅਖਲਾਕ ਨਹੀਂ ਦਿਖਾਇਆ ਜੀ। ਉਹਨਾਂ ਨੇ ਜਿਹੜੀ ਪਾਰਟੀ ਨਾਲ ਚੁਣੇ ਗਏ, ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦੇ ਵਿੱਚ ਨਹੀਂ ਗਏ। ਉਹਨਾਂ ਨੂੰ ਵੀ ਮੈਂ ਕਹਿੰਦਾ, ਉਹਨਾਂ ਨੂੰ ਬਾਕੀ ਸਾਰਾ ਕੁਝ ਛੱਡ ਦਿਓ, ਮੈਨੂੰ ਪੰਜ ਪਿੰਡ ਦਿਖਾ ਦੇਣ ਵੀ ਜਿਹੜੇ ਉਹਨਾਂ ਨੇ ਕਿਹਾ ਵੀ ਆਦਰਸ਼ ਗ੍ਰਾਮ ਜਿਹੜੇ ਮੈਂ ਬਣਾਤੇ, ਜਿਹੜੀ ਮੇਰੀ ਸਕੀਮ ਸੀ, ਮੇਰੇ ਕੋਲ ਮੇਰੇ ਕੋਲ ਪੱਚੀ ਕਰੋੜ ਰੁਪਈਆ ਮਿਲਿਆ ਮੈਨੂੰ ਪੰਜ ਸਾਲ 'ਚ, ਤੇ ਮੈਂ ਆਹ ਪੰਜ ਪਿੰਡ ਬਣਾਤੇ, ਮੈਂ ਬਾਕੀ ਸਾਰੇ ਬਾਰਾਂ ਸੌ ਪਿੰਡ ਇਹੋ ਜਿਹੇ ਕਰ ਦੂੰਗਾ। ਫਿਰ ਤਾਂ ਉਹਨਾਂ ਦੀ ਗੱਲ ਮੰਨੀ ਜਾ ਸਕਦੀ ਹੈ। ਮੈਂ ਕਹਿੰਦਾ ਮੇਰੇ ਮੁਹੱਲਾ ਕਲੀਨਿਕ ਦੇਖਣ ਜਾ ਕੇ, ਰਜਿੰਦਰਾ ਹਸਪਤਾਲ ਦੇਖਣ ਗਾਂਧੀ ਜੀ, ਔਰ ਜਿਹੜੇ ਤੁਹਾਡੇ ਮਾਤਾ ਕੌਸ਼ੱਲਿਆ ਹਸਪਤਾਲ ਦੇਖਣ। ਜੇ ਉਹਨਾਂ ਨੂੰ ਮੇਰਾ ਕੰਮ ਪਸੰਦ ਹੈ ਤਾਂ ਇਸ ਵਾਰੀ ਮੈਨੂੰ ਗਾਂਧੀ ਜੀ ਨੂੰ ਕਹਿੰਦਾ ਤੁਸੀਂ ਆਪਣੀ ਵੋਟ ਮੈਨੂੰ ਪਾਓ ਇਸ ਵਾਰੀ।
ਡਾਕਟਰ ਗਾਂਧੀ ਨੇ ਇੱਕ ਲਿਸਟ ਜਾਰੀ ਕੀਤੀ ਹੈ ਕਿ ਮੈਂ ਡਿਊਰਿੰਗ ਐਮਪੀ ਆ ਆ ਕੰਮ ਕੀਤੇ ਹੈ, ਕੀ ਤੁਸੀਂ ਸਹਿਮਤ ਹੋ ਉਹਨਾਂ ਤੋਂ?
ਬਿਲਕੁਲ ਨਹੀਂ ਜੀ। ਉਹਨਾਂ ਨੇ ਫੰਡ ਵੰਡੇ, ਆਪਣੇ ਕਲੀਨਿਕ 'ਚ ਬੈਠ ਕੇ ਵੰਡੇ। ਫੰਡ ਵੰਡਣਾ ਕੋਈ ਨਹੀਂ ਹੈ। ਕਿਸੇ ਕੰਮ ਨੂੰ ਜਿਹੜਾ ਕੀਤਾ ਉਹਨਾਂ ਤੇ ਜਾ ਕੇ ਦੇਖ ਲਓ ਤੁਸੀਂ, ਤੁਸੀਂ ਕਰੋ, ਤੁਸੀਂ ਦੇਖੋ ਉਹਨਾਂ ਨੇ ਜਿਹੜੇ ਜਿੰਮ ਬਣਾਏ ਉਹਨਾਂ ਦਾ ਹਾਲ ਦੇਖੋ ਜਾ ਕੇ ਕੀ ਆ, ਕਿੱਥੇ ਸਮਾਨ ਸੁੱਟਿਆ ਪਿਆ, ਲੋਕਾਂ ਦੇ ਘਰਾਂ 'ਚ ਸੁੱਟਿਆ ਪਿਆ, ਕਿੱਥੇ ਆ, ਕੋਈ ਇੱਕ ਵੀ ਕੰਮ ਨਹੀਂ ਉਹਨਾਂ ਨੇ ਕੰਮ ਦਾ ਕੀਤਾ। ਮੈਂ ਤੁਹਾਨੂੰ ਪੰਜ ਪਿੰਡ ਕਹਿ ਰਿਹਾ ਜੀ, ਪੱਚੀ ਕਰੋੜ ਰੁਪਈਆ, ਪੰਜ ਪਿੰਡ ਦਿਖਾ ਦੇਣ ਗਾਂਧੀ ਜੀ, ਫਿਰ ਗੱਲ ਕਰਾਂਗੇ ਅਗਲੀ। ਉਹਨਾਂ ਨੇ ਹਰ ਮਹੱਲੇ 'ਚ, ਹਰ ਪਿੰਡ ਵਿੱਚ ਜਾ ਕੇ ਕਿਹਾ ਵੀ ਇਹ ਉਹ ਪਾਰਟੀ ਆ ਜਿਹਨੇ ਦੰਗੇ ਕਰਾਏ ਆ, ਜਿਹਨੇ ਨਸਲਕੁਸ਼ੀ ਕੀਤੀ ਆ, ਜਿਹਨੇ ਧਾਰਮਿਕ ਸਥਾਨਾਂ 'ਤੇ ਹਮਲੇ ਕਰਾਏ ਆ, ਜਿਹਨੇ ਐਸ ਵਾਈ ਐਲ ਖੁਦਵਾਈ ਆ, ਜਿਹਨੇ ਐਸ ਵਾਈ ਐਲ ਬਣਾਈ ਆ ਪੰਜਾਬ 'ਚ। ਹੁਣ ਪਾਰਟੀ ਚੰਗੀ ਹੋ ਗਈ ਜਦੋਂ ਗਾਂਧੀ ਚਲੇ ਗਏ। ਗਾਂਧੀ ਜੀ ਦੇ ਜਾਣ ਨਾਲ ਸਾਰੀ ਪਾਰਟੀ ਠੀਕ ਹੋ ਗਈ। ਉਹ ਉਹਨਾਂ ਨੂੰ ਕਾਂਗਰਸ ਦੇ ਬੰਦੇ, ਕੋਈ ਬੰਦਾ ਕਾਂਗਰਸ ਦਾ, ਕਿਸੇ ਨੇ ਉਹਨਾਂ ਦਾ ਬੂਥ ਨਹੀਂ ਲਾਣਾ, ਕਿਸੇ ਨੇ ਉਹਨਾਂ ਨੂੰ ਵੋਟ ਨਹੀਂ ਪਾਣੀ। ਗਾਂਧੀ ਜੀ ਦੀ ਇਸ ਵਾਰੀ ਜ਼ਮਾਨਤ ਜ਼ਬਤ ਹੋਣੀ ਹੈ। ਪਿਛਲੀ ਵਾਰੀ ਵੀ ਹੋਈ ਸੀ, ਇੰਡੀਪੈਂਡੈਂਟ ਲੜੇ ਸੀ, ਇੱਕ ਆਪਣੀ ਪਾਰਟੀ ਬਣਾਈ ਸੀ, ਤੁਹਾਨੂੰ ਪਤਾ ਨਾ ਉਹਦਾ ਕੀ ਸੀ? ਗਾਂਧੀ ਜੀ ਨੂੰ ਵੀ ਨਹੀਂ ਪਤਾ। ਉਹਨਾਂ ਨੂੰ ਪੁੱਛੋ ਵੀ ਜਿਹੜੀ ਤੁਸੀਂ ਪਾਰਟੀ ਬਣਾਈ ਸੀ ਉਹਦਾ ਨਾਂ ਕਿ ਖੁਦ ਵੀ ਭੁੱਲ ਗਏ ਹੋਣੇ ਆ। ਨਵਾਂ ਪੰਜਾਬ ਪਾਰਟੀ, ਨਵਾਂ ਪੰਜਾਬ ਬਣਾਉਣਾ ਸੀ ਉਹਨਾਂ ਨੇ, ਉਹ ਕਿੱਥੇ ਗਈ ਜੀ ਪਾਰਟੀ? ਉਹਨਾਂ ਨੂੰ ਪੁੱਛੋ ਜਰਾ।
ਡਾਕਟਰ ਸਾਹਿਬ, ਲਾਸਟ ਸਵਾਲ, ਆਪਣਾ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਦੇਖੋ ਜੀ, ਸਾਡਾ ਮੁਕਾਬਲਾ ਆਪਣੇ ਆਪ ਨਾਲ ਹੈ। ਮੈਂ ਪੰਜਾਬ ਦੇ ਵਿੱਚ ਅੱਠ ਸੌ ਉਨੱਤੀ ਬਣਾਏ ਆ, ਆਮ ਆਦਮੀ ਕਲੀਨਿਕ ਅਠਾਰਾਂ ਸੌ ਹੋਰ ਬਣਾਊਂਗਾ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਇਸ ਤੋਂ ਇਸ ਤੋਂ ਵੀ ਵੱਧ ਬਣਾਵਾਂਗੇ। ਸਾਰੇ ਡਿਸਟ੍ਰਿਕਟ ਹਸਪੀਟਲ 'ਚ ਐਮਰਜੈਂਸੀ ਸਰਵਿਸਿਜ਼ ਹੋਣਗੀਆਂ, ਜੱਚਾ ਬੱਚਾ ਕੇਂਦਰ ਹੋਣਗੇ ਸਾਰੇ ਡਿਸਟ੍ਰਿਕਟ ਹੈੱਡਕੁਆਟਰ 'ਤੇ ਔਰ ਸਬ ਡਿਵੀਜ਼ਨ ਹਸਪੀਟਲ ਦੇ ਨਾਲ ਅਟੈਚਡ। ਔਰ ਇਸ ਤੋਂ ਸਿਵਾਏ ਜਿਹੜਾ ਹੈਗਾ ਕ੍ਰਿਟੀਕਲ ਕੇਅਰ ਦਾ ਕਨਸੈਪਟ ਲੈ ਕੇ ਆਉਂਗਾ ਵੀ ਜਿਹੜੇ ਐਮਰਜੈਂਸੀ ਸਰਵਿਸਿਜ਼ ਚੌਵੀ ਸੱਤ ਹੋਣਗੀਆਂ up to the C H C level. ਉਹਦੇ ਵਾਸਤੇ ਸਟਾਫ ਰਿਕਰੂਟ ਕਰ ਰਹੇ ਹਾਂ, ਮਤਲਬ ਦਵਾਈਆਂ ਅਸੀਂ ਖਰੀਦ ਰਹੇ ਹਾਂ, ਦਵਾ ਹੰਡਰਡ ਪਰਸੈਂਟ ਦਵਾਈਆਂ ਹਸਪਤਾਲਾਂ 'ਚੋਂ ਮਿਲਣਗੀਆਂ, ਠੀਕ ਹੈ ਜੀ। ਜਿਹੜੇ ਤੁਹਾਡੇ ਸਟਾਫ ਪੂਰਾ ਹੋਏਗਾ, ਚੌਵੀ ਸੱਤ ਸਰਵਿਸਿਜ਼ ਹੋਣਗੀਆਂ, ਸਰਕਾਰੀ ਹਸਪਤਾਲ ਪ੍ਰਾਈਵੇਟ ਤੋਂ ਬਿਹਤਰ ਹੋਣਗੇ। ਇੱਕ ਬਣਾਤਾ, ਹੋਰ ਸੈਂਕੜੇ ਬਣਾਵਾਂਗੇ ਜੀ। ਤੁਹਾਡਾ ਮੋਹਾਲੀ ਵਾਲਾ ਦੇਖਿਓ ਜਾ ਕੇ, Institute of Liver and Biliary Sciences, ਇੱਕ ਵਾਰੀ ਦੇਖੋ, ਜ਼ਰੂਰ ਦਿਖਾਓ ਲੋਕਾਂ ਨੂੰ ਜੀ, ਮਾਤਾ ਕੌਸ਼ੱਲਿਆ ਹਸਪਤਾਲ ਦਿਖਾਓ ਵੀ ਸਰਕਾਰੀ ਹਸਪਤਾਲ ਹੈ।
ਇਹ ਸਨ ਡਾਕਟਰ ਬਲਬੀਰ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੇ ਉਹਨਾਂ ਨੇ ਕੰਮ ਕੀਤੇ ਹੈ ਮੈਡੀਕਲ ਸਿੱਖਿਆ ਦੇ ਔਰ ਆਉਣ ਵਾਲੇ ਸਮੇਂ ਜਿਹੜੇ ਉਹ ਵਿਜ਼ਨ ਲੈ ਕੇ ਆਏ ਹੈ ਪਟਿਆਲਾ ਲੋਕ ਸਭਾ ਵਾਸਤੇ, ਉਹਨੂੰ ਦੇਖਦੇ ਹੋਏ ਲੋਕ ਉਹਨਾਂ ਨੂੰ ਵੋਟ ਪਾਉਣਗੇ ਤੇ ਉਹ ਰਿਕਾਰਡ ਮਤਾਂ ਨਾਲ ਪਟਿਆਲਾ ਤੋਂ ਲੋਕ ਸਭਾ ਸੀਟ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਨੂੰ ਜਿੱਤ ਕੇ ਦੇਣਗੇ। ਪਟਿਆਲਾ ਤੋਂ ਮਨੀਸ਼ ਕੌਸ਼ਲ।